ਤੁਸੀਂ ਹੈਰਾਨ ਹੋ ਜਾਓਗੇ ਇਸ ਗੱਲ ਨੂੰ ਸੁਣ ਕੇ। ਕੁੜੀ ਕੈਨੇਡਾ ਭੇਜੀ ਸੀ, ਦੋ ਸਾਲ ਪਹਿਲਾਂ ਮੁੰਡੇ ਦਾ ਵਿਆਹ ਹੋਇਆ ਸੀ ਫਰੀਦਕੋਟ ਦੇ ਪਿੰਡ ਸੁੱਖਣ ਵਾਲੇ ਦੇ ਮੁੰਡੇ ਦੇ ਨਾਲ। ਉਸ ਤੋਂ ਬਾਅਦ ਕੁੜੀ ਕੈਨੇਡਾ ਚਲੀ ਜਾਂਦੀ ਹੈ ਤੇ ਕੁੜੀ ਕੈਨੇਡਾ ਜਾ ਕੇ ਇੱਕ ਨਵਾਂ ਆਸ਼ਕ ਬਣਾ ਲੈਂਦੀ ਆ। ਆਸ਼ਕ ਬਣਾਉਣ ਤੋਂ ਬਾਅਦ ਉੱਥੇ ਉਹ ਕੁਝ ਗਲਤ ਕੰਮ ਵਗੈਰਾ ਕਰਦੇ ਫੜੇ ਜਾਂਦੇ ਆ, ਜਿਸ ਤੋਂ ਬਾਅਦ ਕੁੜੀ ਨੂੰ ਵੀ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ ਤੇ ਉਸ ਦੇ ਆਸ਼ਕ ਨੂੰ ਵੀ ਡਿਪੋਰਟ ਕਰ ਦਿੱਤਾ ਜਾਂਦਾ ਹੈ। ਆਸ਼ਕ ਨੂੰ ਤੇ ਉਸ ਕੁੜੀ ਨੂੰ ਡਿਪੋਰਟ ਕਰਨ ਤੋਂ ਬਾਅਦ ਕੁੜੀ ਸਿੱਧਾ ਆਪਦੇ ਪਿੰਡ ਉਸੇ ਘਰੇ ਆਉਂਦੀ ਹੈ ਜਿਸ ਘਰੇ ਉਹ ਵਿਆਹ ਕੇ ਆਈ ਹੋਈ ਸੀ, ਤੇ ਵਿਆਹ ਵਾਲੇ ਮੁੰਡੇ ਦੇ ਨਾਂ ਨਾਲ ਕੁਝ ਇਹੋ ਜਿਹੀ ਹਰਕਤ ਕਰ ਦਿੰਦੇ ਆ ਜਿਸ ਨੂੰ ਆਪਣੇ ਘਰੇ ਪ੍ਰੇਮੀ ਨੂੰ ਬੁਲਾਉਂਦੀ ਆ। ਪ੍ਰੇਮੀ ਨੂੰ ਬੁਲਾਉਣ ਤੋਂ ਬਾਅਦ ਉਸ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ, ਮਤਲਬ ਕਿ ਗਲਾ ਘੋਟ ਕੇ ਇਸ ਪੱਗ ਵਾਲੇ ਮੁੰਡੇ ਨੂੰ ਮਾਰ ਦਿੱਤਾ ਜਾਂਦਾ ਹੈ। ਤੇ ਔਨ the support ਜਦੋਂ ਚਾਰੇ ਪਾਸੇ ਰੌਲਾ ਪੈ ਜਾਂਦਾ ਤੇ ਕੁੜੀ ਨੂੰ ਗ੍ਰਿਫਤਾਰ ਕਰ ਲਿਆ ਫਰੀਦਕੋਟ ਦੀ ਪੁਲਿਸ ਨੇ, ਪਰ ਮੁੰਡਾ ਹਜੇ ਫਰਾਰ ਦੱਸਿਆ ਜਾ ਰਿਹਾ। ਮਤਲਬ ਕੁੜੀ ਦਾ ਆਸ਼ਿਕ ਹਜੇ ਫਰਾਰ ਆ ਤੇ ਪੁਲਿਸ ਦਾ ਦਾਅਵਾ ਇਹ ਕੀਤਾ ਜਾ ਰਿਹਾ ਕਿ ਇਹ ਮੁੰਡਾ ਯੂਪੀ ਵਾਲੀ ਸਾਈਡ, ਬਿਹਾਰ ਵਾਲੀ ਸਾਈਡ ਜਿਹੜਾ ਫਰਾਰ ਹੋ ਗਿਆ ਕੁੜੀ ਨੂੰ ਵੀ ਛੱਡ ਕੇ। ਹੁਣ ਸੋਚਣ ਵਾਲੀ ਗੱਲ ਆ ਕਿ ਹੁਣ ਸਾਰੀ ਉਮਰ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੁਗਤਣਾ ਪਊਗਾ। ਪਹਿਲੀ ਗੱਲ, ਮੁੰਡੇ ਨੇ ਚੰਗਾ ਪੈਸਾ ਲਾ ਕੇ ਕੁੜੀ ਨੂੰ ਕੈਨੇਡਾ ਵਿੱਚ ਭੇਜਿਆ ਸੀ ਵੀ ਆਪਦਾ ਫਿਊਚਰ ਵਗੈਰਾ ਵਧੀਆ ਸੈਟਲ ਕਰ ਲਾਂਗੇ ਆਉਣ ਵਾਲਾ ਸਮਾਂ, ਪਰ ਉਹਨੂੰ ਕੀ ਪਤਾ ਸੀ ਕਿ ਇਹ ਕੁੱਤੀ ਜਨਾਨੀ ਉਸੇ ਬੰਦੇ ਦਾ ਹੀ ਕਾਲ ਬਣ ਕੇ ਆਈ ਹੋਈ ਆ। ਉਹਨੂੰ ਮੌਤ ਦੇ ਘਾਟ ਉਤਾਰ ਕੇ ਹੁਣ ਕੁੜੀ ਜੇਲ੍ਹ 'ਚ ਆ, ਮੁੰਡੇ ਦੀ ਭਾਲ ਪੁਲਿਸ ਕਰ ਰਹੀ ਆ। ਇਹੋ ਜਿਹੀਆਂ ਗੰਦੀਆਂ ਔਰਤਾਂ ਆਪਣੇ ਪੰਜਾਬ ਦੇ ਸਮਾਜ ਦੇ ਲਈ ਹੱਦੋਂ ਵੱਧ, ਕਹਿੰਦੇ ਕਿ ਕੋਈ ਸ਼ਬਦ ਨਹੀਂ ਬਣਿਆ। ਮੈਂ ਇਸ ਕਰਕੇ ਇਸ ਕੁੜੀ ਲਈ ਗੰਦੀ ਸ਼ਬਦ ਲਈ ਵਰਤ ਰਿਹਾ ਕਿਉਂਕਿ ਯਾਰ ਇੱਜ਼ਤ ਭਾਵੇਂ ਮੈਂ ਵੀ ਬਹੁਤ ਕਰਦਾ ਕੁੜੀਆਂ ਦੀ, ਪਰ ਇਹੋ ਜਿਹੀਆਂ ਕਲੰਕ ਹੁੰਦੀਆਂ ਐ, ਇਹੋ ਜਿਹੀਆਂ ਨੂੰ ਕਿਹਾ ਜਾਂਦਾ ਕਿ ਮਾਰ ਦੇਣਾ ਚਾਹੀਦਾ ਜੰਮਦੇ ਸਾਰ ਹੀ। ਇਹੋ ਜਿਹੀਆਂ ਲਾਹਨਤਾਂ ਕਰਕੇ ਹੋਰ ਪਤਾ ਨਹੀਂ ਕਿੰਨੇ ਕੁ ਮਾਵਾਂ ਧੀਆਂ ਡਰਦੇ ਆ ਕੁੜੀਆਂ ਜੰਮਣ ਤੋਂ, ਸਿਰਫ ਇਹਨਾਂ ਕੁੱਤੀ ਜਨਾਨੀਆਂ ਕਰਕੇ।